ਤੇ ਆਪਣੇ ਵਿੱਚ ਕੀ ਸਾਂਝ ਹੈ, ਆਪਾਂ ਕਿਉਂ ਇਕੱਠੇ ਹੋਏ ਆ, ਉਹਨਾਂ ਦੀ ਲੜਾਈ ਇਹੋ ਜਿਹੀ ਕਿਹੜੀ ਲੜਾਈ ਹੈ ਵੀ ਜਿਹਦੇ ਕਰਕੇ ਆਪਾਂ ਨੂੰ ਹਮਦਰਦੀ ਹੈ, ਆਪਾਂ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ। ਕਮਿਊਨਿਸਟ ਇਨਕਲਾਬੀ ਜੋ ਜੰਗਲਾਂ ਵਿੱਚ ਜਲ ਜੰਗਲ ਜ਼ਮੀਨ ਦੀ ਲੜਾਈ ਲੜ ਰਹੇ ਆ, ਆਪਾਂ ਜਿਨ੍ਹਾਂ ਲਈ ਇਕੱਠੇ ਹੋਏ ਆ ਕਿ ਕੁਝ ਲੋਕ ਆ, ਆਦਿਵਾਸੀ ਲੋਕ, ਕਮਿਊਨਿਸਟ ਇਨਕਲਾਬੀ ਜੋ ਜੰਗਲਾਂ ਵਿੱਚ ਜਲ ਜੰਗਲ ਜ਼ਮੀਨ ਦੀ ਲੜਾਈ ਲੜ ਰਹੇ ਆ, ਉਹਨਾਂ ਦੀ ਲੜਾਈ ਤੇ ਆਪਣੇ ਵਿੱਚ ਕੀ ਸਾਂਝ ਹੈ, ਆਪਾਂ ਕਿਉਂ ਇਕੱਠੇ ਹੋਏ ਆ, ਉਹਨਾਂ ਦੀ ਲੜਾਈ ਇਹੋ ਜਿਹੀ ਕਿਹੜੀ ਲੜਾਈ ਹੈ ਵੀ ਜਿਹਦੇ ਕਰਕੇ ਆਪਾਂ ਨੂੰ ਹਮਦਰਦੀ ਹੈ, ਆਪਾਂ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ। ਆਪਾਂ ਇੱਥੇ ਜਿੰਨੇ ਵੀ ਤਬਕੇ ਬੈਠੇ ਆ, ਵਿਦਿਆਰਥੀ ਬੈਠੇ ਆ, ਵਿਦਿਆਰਥੀ ਆਪਦੀ ਸਿੱਖਿਆ ਚੰਗੀ ਸਿੱਖਿਆ ਹੋਵੇ, ਨਿੱਜੀਕਰਨ ਨਾ ਹੋਵੇ ਪੜ੍ਹਾਈ ਦਾ, ਸਰਕਾਰੀ ਸਿੱਖਿਆ ਹੋਵੇ, ਸਾਰਿਆਂ ਨੂੰ ਢੁਕਵੀਂ, ਸਸਤੀ ਤੇ ਜਿਹੜੀ ਰੁਜ਼ਗਾਰ ਵਾਲੀ ਸਿੱਖਿਆ ਮਿਲੇ। ਇਹਦੇ ਲਈ ਆਪਾਂ ਸੰਘਰਸ਼ ਕਰਦੇ ਹਾਂ ਵੀ ਸਾਡੇ ਸਕੂਲ ਕਾਲਜ ਜਿਹੜੇ ਆ ਉਹ ਸਰਕਾਰੀ ਰਹਿਣੇ ਚਾਹੀਦੇ ਆ, ਕਾਰਪੋਰੇਟਾਂ ਦਾ ਉਹ 'ਚ ਦਖਲ ਨਹੀਂ ਹੋਣਾ ਚਾਹੀਦਾ। ਲਗਾਤਾਰ ਇਹੋ ਜਿਹੀਆਂ ਨੀਤੀਆਂ ਆਉਂਦੀਆਂ ਰਹਿੰਦੀਆਂ ਜਿਹਦੇ ਨਾਲ ਸਿੱਖਿਆ ਜਿਹੜੀ ਆ ਉਹ ਕਾਰਪੋਰੇਟ ਘਰਾਣੇ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹਿੰਦੀ ਹੈ। ਤੇ ਸਿੱਖਿਆ ਨੀਤੀ ਆਈ, ਇਹਦੇ ਖਿਲਾਫ ਆਪਾਂ ਕਿੰਨੇ ਲੰਮੇ ਟਾਈਮ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਇਸੇ ਤਰ੍ਹਾਂ ਨਾਲ ਹੀ ਜਿਹੜੇ ਨੌਜਵਾਨ ਨੇ, ਲਗਾਤਾਰ ਸਰਕਾਰੀ ਨੌਕਰੀਆਂ ਖਤਮ ਹੋ ਰਹੀਆਂ, ਕਾਰਪੋਰੇਟਾਂ ਨੂੰ ਸਾਰੀਆਂ ਸੰਸਥਾਵਾਂ ਵੇਚੀਆਂ ਜਾ ਰਹੀਆਂ, ਰੇਲਵੇ ਵੇਚਤੀ ਜਾਂ ਵੱਡੇ ਵੱਡੇ ਅਦਾਰੇ ਬੀਐਸਐਨਐਲ ਵੇਚਣ ਦੇ ਕਿਨਾਰੇ ਆ। ਮਤਲਬ ਉਹ ਅਦਾਰੇ ਜਿਨ੍ਹਾਂ ਵਿੱਚ ਸਰਕਾਰ ਸਰਕਾਰੀ ਲੋਕਾਂ ਨੂੰ ਰੁਜ਼ਗਾਰ ਮਿਲਣਾ, ਸਿੱਖਿਆ, ਰੁਜ਼ਗਾਰ, ਉਹ ਲਗਾਤਾਰ ਕਾਰਪੋਰੇਟ ਘਰਾਣੇ ਨੂੰ ਵੇਚਿਆ ਜਾ ਰਿਹਾ। ਇਸੇ ਤਰ੍ਹਾਂ ਕਿਸਾਨਾਂ ਨੇ ਬਹੁਤ ਵੱਡਾ ਅੰਦੋਲਨ ਲੜਿਆ ਕਾਰਪੋਰੇਟ ਘਰਾਣੇ ਖਿਲਾਫ ਕਿ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਕਾਰਪੋਰੇਟਾਂ ਨੂੰ ਕੌਡੀਆਂ ਦੇ ਭਾਅ ਵੇਚ ਦੇਣੀ ਸੀ, ਲੋਕਾਂ ਨੂੰ ਜਿਹੜਾ ਇੱਥੋਂ ਜ਼ਮੀਨ ਤੋਂ ਬਾਹਰ ਕਰ ਦੇਣਾ ਸੀ। ਇਸੇ ਤਰ੍ਹਾਂ ਮਜ਼ਦੂਰਾਂ ਦਾ ਸੰਘਰਸ਼ ਆ ਕਾਰਪੋਰੇਟਾਂ ਦੇ ਖਿਲਾਫ ਵੀ ਕੰਪਨੀਆਂ ਦੇ ਹੱਕ ਵਿੱਚ ਲਗਾਤਾਰ ਇੱਥੇ ਫੈਸਲੇ ਹੁੰਦੇ ਰਹਿੰਦੇ ਆ ਵੀ ਉਹ ਜਿੰਨਾ ਟਾਈਮ ਮਰਜ਼ੀ ਉਹਨਾਂ ਤੋਂ ਕੰਮ ਲੈ ਸਕਦੇ ਆ, ਬਾਰਾਂ ਘੰਟੇ ਕੰਪਨੀਆਂ ਜਿਹੜੀਆਂ ਉਹ ਮਜ਼ਦੂਰਾਂ ਤੋਂ ਕੰਮ ਲੈਣ, ਬਹੁਤ ਸਸਤੀ ਲੇਬਰ ਲੈਣ। ਉਹਨਾਂ ਜਿਹੜੇ ਜਿਨ੍ਹਾਂ ਦੇ ਖਿਲਾਫ ਆਪਾਂ ਸੰਘਰਸ਼ ਕਰਦੇ ਆ, ਉਹਨਾਂ ਆਪਣਾ ਦੁਸ਼ਮਣ ਇੱਕ ਹੀ ਆ, ਕਾਰਪੋਰੇਟ ਘਰਾਣੇ ਤੇ ਉਹਨਾਂ ਦੀ ਰਾਖੀ ਕਰਦੀ ਸਰਕਾਰ, ਉਹਨਾਂ ਦੀ ਰਾਖੀ ਕਰਦੀ ਸਟੇਟ। ਤੇ ਜਿੰਨਾ ਆਦਿਵਾਸੀ ਕਮਿਊਨਿਸਟ ਇਨਕਲਾਬੀਆਂ ਦੀ ਲੜਾਈ ਦੇ ਹੱਕ ਵਿੱਚ ਅੱਜ ਆਪਾਂ ਇੱਥੇ ਬੈਠੇ ਆ, ਜਿਨ੍ਹਾਂ ਦੀ ਸ਼ਹਾਦਤ ਤੇ ਝੂਠੇ ਐਨਕਾਊਂਟਰਾਂ ਦੇ ਖਿਲਾਫ ਅੱਜ ਆਪਾਂ ਬੈਠੇ ਆ, ਉਹਨਾਂ ਦੀ ਲੜਾਈ ਵੀ ਕਾਰਪੋਰੇਟ ਘਰਾਣੇ ਦੇ ਖਿਲਾਫ ਆ, ਇੱਥੋਂ ਦੀ ਭਾਰਤੀ ਸਟੇਟ ਦੇ ਖਿਲਾਫ ਆ। ਆਪਣੀ ਲੜਾਈ ਵੀ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਆ, ਸਾਮਰਾਜ ਦੇ ਖਿਲਾਫ ਆ ਤੇ ਭਾਰਤੀ ਸਟੇਟ ਦੇ ਖਿਲਾਫ ਆ। ਇਸ ਕਰਕੇ ਜਦੋਂ ਆਪਣਾ ਦੁਸ਼ਮਣ ਸਾਂਝਾ ਤਾਂ ਇਸ ਕਰਕੇ ਆਪਣੀ ਸਾਂਝ ਵੀ ਬਣਦੀ ਹੈ। ਇਸ ਕਰਕੇ ਵੀ ਸਾਂਝ ਬਣਦੀ ਹੈ ਵੀ ਜਦੋਂ ਆਪਾਂ ਹਰ ਧੱਕੇ ਦੇ ਖਿਲਾਫ ਬੋਲਦੇ ਆ, ਉਹ ਵੀ ਧੱਕੇ ਖਿਲਾਫ ਬੋਲ ਰਹੇ ਆ, ਆਪਾਂ ਵੀ ਧੱਕੇ ਖਿਲਾਫ ਬੋਲਦੇ ਆ। ਤੇ ਇਸ ਕਰਕੇ ਆਪਣਾ ਜੋ ਦੁਸ਼ਮਣ ਸਾਂਝਾ, ਆਪਣੀ ਲੜਾਈ ਸਾਂਝੀ, ਆਪਣੀ ਲਹਿਰ ਸਾਂਝੀ ਹੈ, ਆਪਣੇ ਵਿਚਾਰ ਸਾਂਝੇ ਆ, ਇਸ ਕਰਕੇ ਅੱਜ ਆਪਾਂ ਉੱਥੇ ਬੈਠੇ ਆ, ਇੱਥੇ ਬੈਠੇ ਆ, ਉਹਨਾਂ ਦੇ ਹੱਕ 'ਚ ਬੈਠੇ ਆ।
ਮੈਨੂੰ ਜਦੋਂ ਅਠਾਰਾਂ ਤਰੀਕ ਨੂੰ ਜਦੋਂ ਹਿੜਮਾ ਦਾ ਐਨਕਾਊਂਟਰ ਹੋਇਆ, ਇਸ ਤੋਂ ਪਹਿਲਾਂ ਭਾਰਤੀ ਕਮਿਊਨਿਸਟ ਪਾਰਟੀ ਮਾਓਵਾਦੀ ਦੇ ਜਿਹੜੇ ਜਨਰਲ ਸਕੱਤਰ ਦਾ ਐਨਕਾਊਂਟਰ ਹੋਇਆ, ਉਦੋਂ ਉਹਨਾਂ ਦੀ ਉਹਨਾਂ ਦੇ ਨਾਲ ਪੰਜ ਜਣਿਆਂ ਦੇ ਜਿਹੜੀ ਹੋਰ ਐਨਕਾਊਂਟਰ ਹੋਇਆ, ਉਹਨਾਂ ਦੀ ਲਾਸ਼ ਤੱਕ ਨਹੀਂ ਉਹਨਾਂ ਦੇ ਪਰਿਵਾਰ ਨੂੰ ਦਿੱਤੀ। ਚਾਰ ਦਿਨ ਹਸਪਤਾਲ ਵਿੱਚ ਵਿਲਕਦੇ ਰਹੇ, ਪੁਲਿਸ ਦੇ ਧੱਕੇ ਖਾਂਦੇ ਰਹੇ, ਤੱਕ ਕਿ ਕੋਰਟ ਤੱਕ ਗਏ, ਹਾਈ ਕੋਰਟ ਤੱਕ ਗਏ ਵੀ ਸਾਨੂੰ ਸਾਡੇ ਜਿਹੜੇ ਪਰਿਵਾਰ ਆ, ਭਾਵੇਂ ਤੁਹਾਡੀ ਨਜ਼ਰ ਵਿੱਚ, ਸਟੇਟ ਦੀ ਨਜ਼ਰ ਵਿੱਚ ਉਹ ਦੋਸ਼ੀ ਸੀਗੇ, ਤਾਂ ਉਹਨਾਂ ਦੀ ਲਾਸ਼ ਲਾਸ਼ ਤਾਂ ਸਾਨੂੰ ਦਿੱਤੀ ਜਾਵੇ, ਅਸੀਂ ਆਪਦੇ ਅੰਤਿਮ ਸੰਸਕਾਰ ਤਾਂ ਆਪਦੇ ਸਨਮਾਨਾਂ ਨਾਲ ਉਹਨਾਂ ਦਾ ਕਰ ਸਕੀਏ। ਉਹਨਾਂ ਨੂੰ ਸੰਸਕਾਰ ਕਰਨ ਦਾ ਅਧਿਕਾਰ ਤੱਕ ਨਹੀਂ ਦਿੱਤਾ ਗਿਆ। ਜਦੋਂ ਆਪਾਂ ਯਾਦ ਕਰਦੇ ਸ਼ਹੀਦ ਭਗਤ ਸਿੰਘ ਹੋਰਾਂ ਨੂੰ ਜਦੋਂ ਫਾਂਸੀ ਚੜਾਈ ਗਈ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਚੌਵੀ ਤਰੀਕ ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੀਗੀ ਵੀ ਫਾਂਸੀ ਚੌਵੀ ਤਰੀਕ ਚੌਵੀ ਮਾਰਚ ਨੂੰ ਦਿੱਤੀ ਜਾਊਗੀ, ਪਰ ਅੰਗਰੇਜ਼ ਸਰਕਾਰ ਨੇ ਤੇਈ ਮਾਰਚ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਤੇ ਉਹਨਾਂ ਦੀ ਲਾਸ਼ ਵੀ ਲੋਕਾਂ ਨੂੰ ਨਹੀਂ ਸੌਂਪੀ। ਲਾਸ਼ ਲੈਣ ਲਈ ਲੋਕ ਜਿਹੜੇ ਉਹ ਜੇਲ੍ਹ ਘੇਰ ਰਹੇ ਸੀਗੇ। ਉਹਨਾਂ ਦੀ ਲਾਸ਼ ਨੂੰ ਜਿਹੜਾ ਸਤਲੁਜ ਦੇ ਕਿਨਾਰੇ ਅੱਧ ਜਲੀ ਲਾਸ਼ ਜਿਹੜੀ ਸਤਲੁਜ ਦੇ ਕਿਨਾਰੇ ਵਹਾਈ ਗਈ, ਲੋਕਾਂ ਨੂੰ ਲਾਸ਼ ਤੱਕ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਨਾਲ ਹੁਣ ਦੇ ਜਿਹੜੇ ਇਨਕਲਾਬੀ ਆ, ਉਹਨਾਂ ਦੀ ਲਾਸ਼ ਵੀ ਲੋਕ ਪਰਿਵਾਰ ਨੂੰ ਨਹੀਂ ਦਿੱਤੀ ਜਾਂਦੀ। ਇਹੋ ਜਿਹੀ ਕੀ ਚੀਜ਼ ਆ ਕਿ ਲਾਸ਼ਾਂ ਵੀ ਲਾਸ਼ਾਂ ਤੋਂ ਵੀ ਡਰ ਲੱਗਦਾ ਇਹਨਾਂ ਨੂੰ, ਇਨਕਲਾਬੀਆਂ ਦੀਆਂ ਲਾਸ਼ਾਂ ਤੋਂ ਵੀ ਡਰ ਲੱਗਦਾ। ਅਸਲ 'ਚ ਬਹੁਤ ਵਿਚਾਰ ਜਿਹੜਾ ਮਜ਼ਬੂਤ ਆ। ਹੁਣ ਹਿੜਮਾ ਦੀ ਲਾਸ਼ ਜਦੋਂ ਉਹ ਪਰਿਵਾਰ ਲੈ ਕੇ ਆਇਆ ਤਾਂ ਸੈਂਕੜੇ ਲੋਕ ਜਿਹੜੇ ਉਹ ਹਿੜਮਾ ਨੂੰ ਆਖਰੀ ਵਾਰ ਸਲਾਮ ਕਰਨ ਲਈ ਪਹੁੰਚੇ ਆ। ਤੇ ਜੇ ਉਹ ਅੱਤਵਾਦੀ ਸੀ, ਜੇ ਉਹ ਲੋਕਾਂ ਦੇ ਖਿਲਾਫ ਸੀ, ਤਾਂ ਇੰਨੇ ਸੈਂਕੜੇ ਲੋਕ ਉਹਨੂੰ ਸਲਾਮ ਕਰਨ ਲਈ ਕਿਉਂ ਪਹੁੰਚੇ? ਸੈਂਕੜੇ ਲੋਕ ਜਿਹੜੇ ਆ ਅੱਜ ਉਹਦਾ ਨਾਮ, ਉਹਦੇ ਨਾਂ ਤੇ ਅੱਜ ਧਰਨੇ ਪ੍ਰਦਰਸ਼ਨ ਕਿਉਂ ਕਰ ਰਹੇ ਆ? ਤਾਂ ਇਹ ਸਮਝਣਾ ਚਾਹੀਦਾ ਵੀ ਉਹ ਹਿੜਮਾ ਉਹ ਜਲ ਜੰਗਲ ਜ਼ਮੀਨ ਦੀ ਲੜਾਈ ਦੇ ਦਾ ਇੱਕ ਨਾਇਕ ਸੀਗਾ। ਉੱਥੇ ਜਿਹੜਾ ਕਿ ਭਾਰਤੀ ਸੰਵਿਧਾਨ ਵੀ ਕਹਿੰਦਾ ਕਿ ਜ਼ਮੀਨ, ਜਲ ਜੰਗਲ ਜ਼ਮੀਨ ਜਿਹੜੀ ਆ, ਕਬਾਇਲੀ ਲੋਕ ਜਿਹੜੇ ਸਦੀਆਂ ਤੋਂ ਉੱਥੇ ਰਹਿੰਦੇ ਆ, ਜਿਹੜੀ ਉਹਨਾਂ ਦੀ ਜਨਮ ਭੂਮੀ ਆ, ਜਿਹੜਾ ਸੰਵਿਧਾਨ ਵੀ ਕਹਿੰਦਾ ਕਿ ਇਹ ਇੱਥੇ ਜੇ ਸਰਕਾਰ ਨੇ ਕੁਝ ਕਮਰਾ ਵੀ ਬਣਾਉਣਾ ਤਾਂ ਉੱਥੇ ਗ੍ਰਾਮ ਸਭਾ ਤੋਂ ਪਰਮਿਸ਼ਨ ਲੈਣੀ ਪੈਣੀ ਆ। ਤਾਂ ਫਿਰ ਉਹਨਾਂ ਦੀ ਮਤਲਬ ਪਰਮਿਸ਼ਨ ਤੋਂ ਬਿਨਾਂ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਉਹਨਾਂ ਦੀ ਜ਼ਮੀਨ, ਜਲ ਜੰਗਲ ਜ਼ਮੀਨ ਕਿਉਂ ਵੇਚਿਆ ਜਾ ਰਿਹਾ? ਕਿਉਂਕਿ ਭਾਰਤ ਦਾ ਅਠੱਤੀ ਪਰਸੈਂਟ ਜਿਹੜਾ ਲੋਹਾ ਉੱਥੋਂ ਨਿਕਲਦਾ, ਛੱਤੀਸਗੜ੍ਹ ਛੱਤੀਸਗੜ੍ਹ ਇਲਾਕੇ ਚੋਂ ਨਿਕਲਦਾ। ਕਿੰਨੇ ਸਾਰੇ ਖਣਿਜ, ਲੋਹਾ, ਬਕਸਾਈਟ ਤੇ ਹੀਰੇ, ਇੱਥੋਂ ਤੱਕ ਕਿ ਗਿਆਰਾਂ ਪਰਸੈਂਟ ਹੀਰੇ ਉੱਥੋਂ ਨਿਕਲਦੇ ਆ, ਜਿਹਦੇ ਕਰਕੇ ਕਾਰਪੋਰੇਟ ਘਰਾਣਿਆਂ ਲਈ ਉਹ ਬਹੁਤ ਜ਼ਰੂਰੀ ਜ਼ਮੀਨ ਆ। ਤੇ ਉਹ ਜ਼ਰੂਰੀ ਜ਼ਮੀਨ ਜਿਹੜੇ ਲੋਕ ਨਹੀਂ ਦੇਣਾ ਚਾਹੁੰਦੇ ਕਿ ਤੇ ਫਿਰ ਇੱਥੇ ਫੌਜ, ਭਾਰਤ ਦੀ ਫੌਜ ਉਹਨਾਂ ਨੇ ਚੜ੍ਹ ਕੇ ਕਾਰਪੋਰੇਟ ਦੇ ਮੁਨਾਫੇ ਲਈ ਉੱਥੋਂ ਜਿਹੜੀ ਖਾਲੀ ਕਰਾਈ ਜਾ ਰਹੀ ਹੈ। ਤਾਂ ਜਦੋਂ ਆਪਾਂ ਇਹ ਕਹਿੰਦੇ ਆ ਕਿ ਜਿਹੜੀ ਫੌਜ ਤੇ ਪੁਲਿਸ ਦਾ ਕਿਰਦਾਰ ਹੁੰਦਾ ਵੀ ਲੋਕਾਂ ਦੀ ਹਿਫਾਜ਼ਤ ਕਰਨਾ, ਇੱਥੋਂ ਦੇ ਲੋਕਾਂ ਦੀ, ਇੱਥੋਂ ਦੀ ਜ਼ਮੀਨ ਦੀ ਰੱਖਿਆ ਕਰਨਾ, ਤੇ ਫਿਰ ਇੱਥੇ ਭਾਰਤ ਦੀ ਫੌਜ ਤੇ ਪੁਲਿਸ ਦਾ ਕਿਰਦਾਰ ਸਮਝ ਲੈਣਾ ਚਾਹੀਦਾ ਕਿ ਇੱਥੇ ਫੌਜ ਬਾਰਡਰਾਂ ਤੇ ਉਨੀ ਨਹੀਂ ਹੈ ਜਿੰਨੀ ਛੱਤੀਸਗੜ੍ਹ ਦੇ ਜੰਗਲਾਂ ਵਿੱਚ ਆ।
ਤੇ ਉਹ ਉਹ ਕਾਹਦੇ ਲਈ? ਕਿਉਂਕਿ ਉੱਥੇ ਜਿਹੜਾ ਅਡਾਨੀ ਨੇ, ਟਾਟਿਆਂ ਨੇ ਜਿਹੜੇ ਉੱਥੇ ਪਲਾਟ ਲਾਏ ਹੋਏ ਆ ਲੋਹਾ ਕੱਟਣ ਲਈ, ਤੇ ਸਰਕਾਰ ਉੱਥੇ ਦੇ ਲੋਕ ਇਸ ਗੱਲ ਦਾ ਵਿਰੋਧ ਕਰਦੇ ਆ ਵੀ ਇੱਥੇ ਤੁਸੀਂ ਐਨਵਾਇਰਮੈਂਟ ਨੂੰ ਜਿਹੜਾ ਉਹ ਨੁਕਸਾਨ ਕਰ ਰਹੇ ਆ, ਇਹ ਇਹ ਜਿੱਦਾਂ ਵੀ ਜਿੰਨੇ ਵੀ ਖਣਿਜ ਨਿਕਲ ਰਹੇ ਆ, ਇਹਦੇ ਭਾਰਤ ਦੇ ਲੋਕਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਉਹ ਸਿੱਧਾ ਜਿਹੜਾ ਜਾਪਾਨ ਨੂੰ ਜਾ ਰਹੇ ਆ, ਜਿਹੜੇ ਮਲਟੀਨੈਸ਼ਨਲ ਕੰਪਨੀਆਂ ਨੂੰ ਜਾ ਰਹੇ ਆ, ਭਾਰਤ ਦਾ ਉਹਦੇ ਵਿੱਚ ਕੋਈ ਫਾਇਦਾ ਨਹੀਂ। ਉੱਥੋਂ ਦੇ ਆਦਿਵਾਸੀ ਲੋਕ ਖਣਿਜ ਕੱਢਣ ਦੇ ਖਿਲਾਫ ਨਹੀਂ ਹੈ, ਉੱਥੋਂ ਦੇ ਆਦਿਵਾਸੀ ਲੋਕ ਇਸ ਦੇ ਖਿਲਾਫ ਆ ਕਿ ਇਹ ਖਣਿਜ ਸਾਡੇ ਲੋਕਾਂ ਤੇ ਲੱਗਣੇ ਚਾਹੀਦੇ ਆ, ਸਾਡੇ ਲੋਕਾਂ ਦੀ ਤਰੱਕੀ ਹੋਣੀ ਚਾਹੀਦੀ ਹੈ, ਭਾਰਤ ਦੀ ਤਰੱਕੀ ਹੋਣੀ ਚਾਹੀਦੀ ਹੈ। ਪਰ ਸਰਕਾਰ ਜਿਹੜੇ ਕਾਰਪੋਰੇਟ ਘਰਾਣਿਆਂ ਦੀ ਤਰੱਕੀ ਲਈ ਲਗਾਤਾਰ ਉੱਥੋਂ ਦੀ ਫੌਜ, ਇੱਥੋਂ ਦੀ ਫੌਜ ਤੇ ਪੁਲਿਸ ਜਿਹੜੀ ਲਗਾਤਾਰ ਉਹਨਾਂ ਦੇ ਝੂਠੇ ਐਨਕਾਊਂਟਰ, ਉਹਨਾਂ ਦੇ ਪਿੰਡ ਦੇ ਪਿੰਡ ਜਲਾ ਦਿੱਤੇ ਜਾਂਦੇ ਆ। ਇੱਕ ਵਾਰ ਤਾਂ ਤਿੰਨ ਵਾਰ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਇੱਕ ਪਿੰਡ ਨੂੰ ਤਿੰਨ ਵਾਰ ਜਲਾਇਆ ਗਿਆ। ਇਹ ਫਿਰ ਸੁਪਰੀਮ ਕੋਰਟ, ਇੱਥੋਂ ਦੀ ਫੌਜ, ਇੱਥੋਂ ਦੀ ਪੁਲਿਸ ਫਿਰ ਕਾਹਦੇ ਲਈ ਹੈ? ਕੀ ਉਹ ਕਾਰਪੋਰੇਟ ਘਰਾਣੇ ਦੀ ਰਾਖੀ ਲਈ ਹੈ? ਤੇ ਆਪਾਂ ਨੂੰ ਸਮਝਣਾ ਚਾਹੀਦਾ ਕਿ ਜਦੋਂ ਵੀ ਕੋਈ ਸੰਘਰਸ਼ ਕਰਦਾ ਤਾਂ ਉਦੋਂ ਪੁਲਿਸ ਫੌਜ ਜਿਹੜੀ ਆ ਉਹ ਇੱਕ ਦੇ ਇੱਕ ਆਰਡਰ ਤੇ ਇੱਥੇ ਗੋਲੀਆਂ ਵੀ ਚਲਾਉਂਦੀ ਆ, ਲਾਠੀ ਚਾਰਜ ਵੀ ਹੁੰਦੇ ਆ, ਤੇ ਇੱਥੋਂ ਤੱਕ ਕਿ ਜੰਗਲ ਵਿੱਚ ਜਿਹੜੇ ਲੋਕ ਜਿੱਥੇ ਜਿੱਥੇ ਸੰਘਰਸ਼ ਚੱਲ ਰਿਹਾ ਉੱਥੇ ਹਵਾਈ ਬੰਬਾਰੀ, ਡਰੋਨਾਂ ਰਾਹੀਂ ਅਟੈਕ, ਗੋਲੀਆਂ, ਅੰਨ੍ਹੇਵਾਹ ਗੋਲੀਆਂ ਇਹ ਚਲਾਈਆਂ ਜਾਂਦੀਆਂ, ਤੱਕ ਕਿ ਬੱਚਿਆਂ ਨੂੰ ਤੱਕ ਨਹੀਂ ਬਖਸ਼ਿਆ ਜਾਂਦਾ। ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੇ ਗੋਲੀਆਂ ਦੇ ਨਿਸ਼ਾਨਾ ਬਣਾਇਆ ਜਾਂਦਾ। ਤੇ ਇਹ ਐਡੀ ਵੱਡੀ ਲੜਾਈ ਆ ਕਿ ਜਦੋਂ ਫਿਰ ਉਹਨਾਂ ਨੂੰ ਇਸ ਤਰ੍ਹਾਂ ਨਾਲ ਦਬਾਇਆ ਜਾਊਗਾ, ਉਹਨਾਂ ਨੇ ਜਲ ਜੰਗਲ ਜ਼ਮੀਨ ਨੂੰ ਅੰਨ੍ਹੇਵਾਹ ਲੁੱਟਿਆ ਜਾਊਗਾ, ਉਹਨਾਂ ਦੀ ਉਹਨਾਂ ਨੂੰ ਜਿਹੜਾ ਉਜਾੜ ਕੇ ਲੁੱਟਿਆ ਜਾਊਗਾ, ਤਾਂ ਫਿਰ ਉਹ ਮਜਬੂਰ ਹੋਣਗੇ ਸੰਘਰਸ਼ ਕਰਨ ਲਈ। ਤੇ ਉਹਨਾਂ ਦੇ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਝੂਠੇ ਐਨਕਾਊਂਟਰ ਜਿਹੜੇ ਉਹ ਲਗਾਤਾਰ ਕੀਤੇ ਜਾ ਰਹੇ ਆ, ਇਹਦੇ ਅਸੀਂ ਡਟ ਕੇ ਖੜੇ ਆ, ਇਹਦੇ ਖਿਲਾਫ ਖੜੇ ਆ, ਕਿਉਂਕਿ ਪੰਜਾਬ ਇਹ ਪੰਜਾਬ ਇਹ ਜਾਣਦਾ ਕਿ ਜਦੋਂ ਫੌਜ ਆਉਂਦੀ ਤੇ ਫੌਜ ਦਾ ਕਿਰਦਾਰ ਕਿਹੋ ਜਿਹਾ। ਪੰਜਾਬ ਦੇ ਲੋਕਾਂ ਨੇ ਫੌਜ ਦਾ ਜਿਹੜੀ ਉਹ ਦਮਨ ਹੰਡਾਇਆ। ਇੱਥੇ ਵਿੱਦਿਅਕ ਸੰਸਥਾਵਾਂ ਵਿੱਚ, ਆਈਟੀਆਈ ਤੇ ਸਕੂਲਾਂ ਵਿੱਚ ਫੌਜ ਖੜੀ ਰਹਿੰਦੀ ਸੀ, ਕਿਸੇ ਨੂੰ ਵੀ ਅੱਤਵਾਦੀ ਕਹਿ ਕੇ, ਨਕਸਲੀ ਕਹਿ ਕੇ, ਖਾਲਿਸਤਾਨੀ ਕਹਿ ਕੇ ਕਤਲ ਕੀਤਾ ਜਾਂਦਾ ਰਿਹਾ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਜਦੋਂ ਪੰਜਾਬ ਨੇ ਉਹ ਅੱਤਵਾਦ ਦਾ ਦੌਰ ਹਰਾਇਆ ਹੰਡਾਇਆ, ਉਸੇ ਤਰ੍ਹਾਂ ਨਾਲ ਅੱਤਵਾਦ ਦਾ ਦੌਰ ਜਿਹੜੇ ਉਹ ਛੱਤੀਸਗੜ੍ਹ ਦੇ ਇਨਕਲਾਬੀ ਹੰਢਾ ਰਹੇ ਆ। ਫੌਜੀ ਅੱਤਵਾਦ ਦਾ, ਸਟੇਟ ਦੇ ਅੱਤਵਾਦ ਦਾ, ਇਹਦੇ ਖਿਲਾਫ ਅਸੀਂ ਬੀਜੇਪੀ ਆਰਐਸਐਸ ਦੇ ਖਿਲਾਫ ਅਸੀਂ ਇੱਥੇ ਖੜੇ ਹਾਂ, ਡਟ ਕੇ ਖੜੇ ਹਾਂ। ਜਿਹੜਾ ਅਮਿਤ ਸ਼ਾਹ ਵਾਰ-ਵਾਰ ਕਹਿ ਰਿਹਾ ਕਿ ਅਸੀਂ ਮਾਰਚ ਜਿਹੜਾ ਮਾਰਚ ਦੋ ਹਜ਼ਾਰ ਛੱਬੀ ਤੱਕ ਨਕਸਲਵਾਦ ਦਾ ਸਫਾਇਆ ਕਰ ਦੇਣਾ, ਕਮਿਊਨਿਸਟਾਂ ਦਾ ਸਫਾਇਆ ਕਰ ਦੇਣਾ, ਕਮਿਊਨਿਸਟ ਉਦੋਂ ਤੱਕ ਪੈਦਾ ਹੁੰਦੇ ਰਹਿਣਗੇ ਜਦ ਤੱਕ ਇੱਥੇ ਬਰਾਬਰੀ ਦੀ ਲੜਾਈ ਚੱਲਦੀ ਰਹੂਗੀ, ਜਦ ਤੱਕ ਜ਼ੁਲਮ ਦੇ ਖਿਲਾਫ ਜਿਹੜਾ ਉਹ ਆਵਾਜ਼ ਆਖਰੀ ਆਖਰੀ ਦਮ ਤੱਕ ਜਿਹੜੀ ਆਵਾਜ਼ ਉਠਾਉਂਦੇ ਰਵਾਂਗੇ, ਓਨਾ ਟਾਈਮ ਇੱਥੇ ਨਾ ਤਾਂ ਇਹਨਾਂ ਤੋਂ ਨਕਸਲੀ ਖਤਮ ਹੋਣੇ ਆ, ਨਾ ਕਮਿਊਨਿਸਟ ਖਤਮ ਹੋਣੇ ਆ, ਨਾ ਵਿਗਿਆਨਕ ਵਿਚਾਰਧਾਰਾ ਖਤਮ ਹੋਣੀ ਆ, ਭਾਵੇਂ ਜਿੰਨੇ ਮਰਜ਼ੀ ਸ਼ਹੀਦ ਕਰਾ ਕਰ ਦੇਣ ਆਪਣੇ ਸਾਥੀਆਂ ਨੂੰ। ਅਸੀਂ ਜਿਹੜੇ ਕਮਿਊਨਿਸਟ ਇਨਕਲਾਬੀ ਆ ਉਹਨਾਂ ਦੀ ਸ਼ਹਾਦਤ ਦਾ ਉਹਨਾਂ ਨੂੰ ਸਲਾਮ ਕਰਦੇ ਆ। ਤੇ ਅਸੀਂ ਬਾਕੀ ਸਾਰੇ ਜਿੰਨੇ ਵੀ ਇੱਥੇ ਬੈਠੇ ਆ, ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਇਸ ਸੰਘਰਸ਼ ਵਿੱਚ ਹਮੇਸ਼ਾ ਐਂ ਡਟ ਕੇ ਖੜੇ ਰਹੋਗੇ। ਇਨਕਲਾਬ ਜ਼ਿੰਦਾਬਾਦ ਸਾਥੀ।